ਹਾਂਜੀ ਪਿਆਰਿਓ, ਵੀਡੀਓ ਦੇਖੇ ਨਾ ਬੱਚਿਆਂ ਦੀ, ਬਹੁਤ ਸੋਹਣੀ dhadh sarangi ਜਿਹੜੀ ਨਾ ਨਿੱਕੇ ਨਿੱਕੇ ਬੱਚਿਆਂ ਨੇ ਵਜਾਈ ਹੈ ਤੇ ਸੁਣ ਕੇ ਸ਼ੇਅਰ ਕਰਿਓ ਸਾਰੇ, ਜੇ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਦਾ ਗੁਣ ਜਿਹੜਾ ਹੈ, ਟੈਲੈਂਟ ਵਧੀਆ ਲੱਗਿਆ, ਹੌਸਲਾ ਅਫਜ਼ਾਈ ਵਾਸਤੇ ਸਾਰੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੇ ਵਿਚਾਰ ਜਿਹੜੇ ਨੇ ਵੀਡੀਓ ਰਾਹੀਂ ਜ਼ਰੂਰ ਦਿਆ ਕਰੋ ਇਹੋ ਜਿਹੇ ਬੱਚਿਆਂ ਬਾਰੇ, ਕਿਉਂਕਿ ਬੱਚੇ ਜਿਹੜੇ ਨੇ ਹੋਰ ਪਾਸੇ ਨੂੰ ਜਾ ਰਹੇ ਨੇ। ਚੰਗੀ ਸੇਧ ਵਾਸਤੇ ਵੀਡੀਓ ਹੈ, ਸੋ ਹੋਰ ਵੀ ਬੱਚੇ ਇਹਨਾਂ ਤੋਂ ਸਿੱਖਿਆ ਲੈਣਗੇ। ਸ਼ੇਅਰ ਜ਼ਰੂਰ ਸਾਰੇ ਕਰਿਓ।
तनी मीठी मीठी मुस्की तू मारतारा। टुक।